ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ। ਅੱਜ ਜਿਹੜੀ ਨਵੀਂ ਕਹਾਣੀ ਤੁਹਾਡੇ ਰੂਬਰੂ ਕਰ ਰਹੇ ਹਾਂ, ਉਹ ਹੈ ਦਰੈਤ। ਮਿੰਨੀ ਬੱਸ ਕਈ ਪਿੰਡਾਂ 'ਚੋਂ ਗੇੜੇ ਖਾਂਦੀ ਮਹਿਮੇ ਪਿੰਡ ਦੇ ਪਿੱਪਲ ਵਾਲੇ ਅੱਡੇ 'ਤੇ ਆ ਰੁਕੀ। ਥੱਲੇ ਉੱਤਰ ਛੋਟਾ ਝੋਲਾ ਵੱਡੇ ਮੁੰਡੇ ਨੂੰ ਫੜਾ ਸਿੰਦਰ ਆਪ ਬੱਸ 'ਚੋਂ ਬਾਰੀ ਕੋਲ ਬੈਠੀ ਸਵਾਰੀ ਤੋਂ ਮੁਸੰਮੀਆਂ ਵਾਲਾ ਗੱਟਾ ਫੜ ਕੇ ਸਿੱਧਾ ਸਿਰ 'ਤੇ ਰੱਖ ਕੇ ਛੋਟੇ ਮੁੰਡੇ ਨੂੰ ਉਂਗਲ ਲਾ ਵੱਡੀ ਵੀਹੀ ਹੋ ਤੁਰੀ। ਸਿੰਦਰ ਇਕਲੌਤੇ ਵੱਡੇ ਭਰਾ ਜੰਗੇ ਤੋਂ 2 ਸਾਲ ਹੀ ਛੋਟੀ ਸੀ। ਸਿੰਦਰ ਨੂੰ 15 ਸਾਲ ਹੋ ਗਏ ਸਨ ਵਿਆਹੀ ਨੂੰ। ਕਦੇ ਵੀ ਰੱਖੜੀ 'ਤੇ ਪੇਕੇ ਆਉਣਾ ਉੱਕੀ ਨਹੀਂ ਸੀ। ਘਰ ਵਾਲਾ ਚੰਗਾ ਖਾਨਦਾਨੀ ਬੰਦਾ ਸੀ। ਜ਼ਮੀਨ ਭਾਵੇਂ ਬਹੁਤੀ ਨਹੀਂ ਸੀ, ਪਰ ਬਾਗ ਲੱਗਿਆ ਸੀ। ਸਾਊ ਇਨਸਾਨ ਸੀ। ਦਰਵਾਜ਼ਾ ਖੁੱਲ੍ਹਾ ਸੀ। ਅੰਦਰ ਵੜਦਿਆਂ ਹੀ ਸਿੰਦਰ ਹਮੇਸ਼ਾ ਦੀ ਤਰ੍ਹਾਂ ਦਰਵਾਜ਼ੇ ਦੇ ਅੰਦਰ-ਬਾਹਰ ਬਣੀ ਬੈਠਕ 'ਚ ਸਿੱਧੀ ਆਪਣੇ ਬਾਪੂ ਕੋਲ ਗਈ। ਬਾਪੂ ਦੀ ਹਾਲਤ ਵੇਖ ਸਿੰਦਰ ਦਾ ਰੋਣ ਨਿਕਲ ਗਿਆ। ਦਰਵਾਜ਼ੇ ਦੇ ਥੱਲੇ ਨਾਲੋਂ ਫੁੱਟ ਨੀਵੀਂ ਬੈਠਕ, ਜਿਹਦਾ ਬਾਹਰ ਵੱਲ ਖੁੱਲ੍ਹਦਾ ਬਾਰ ਇੱਟਾਂ ਨਾਲ ਪੱਕਾ ਬੰਦ ਕੀਤਾ ਪਿਆ ਸੀ, ਜਿਸ ਨਾਲ ਬੈਠਕ 'ਚ ਦਿਨ ਹੁੰਦਿਆਂ ਵੀ ਹਨੇਰਾ ਸੀ। ਬਾਹਰੋਂ ਧੁੱਪ 'ਚੋਂ ਗਏ ਬੰਦੇ ਨੂੰ ਤਾਂ ਕੇਰਾਂ ਅੰਦਰ ਪੂਰਾ ਦਿਖਾਈ ਵੀ ਨਹੀਂ ਸੀ ਦਿੰਦਾ। ਅੰਦਰ ਨੱਕ ਨਹੀਂ ਦਿੱਤਾ ਜਾ ਸਕਦਾ ਸੀ, ਮੁਸ਼ਕ ਮਾਰਦਾ ਸੀ। ਇਹ ਸ਼ਾਇਦ ਬਚਨ ਸਿਉਂ ਦੇ ਅੰਦਰੇ ਹੀ ਡੱਬੇ ਵਿੱਚ ਪਿਸ਼ਾਬ ਕਰਨ ਕਰਕੇ ਸੀ। ਛੱਤ 'ਤੇ ਢੀਚਕ-ਢੀਚਕ ਕਰਦਾ ਪੱਖਾ ਵੈਰਾਗਮਈ ਧੁਨੀ ਪੈਦਾ ਕਰ ਰਿਹਾ ਸੀ। ਗਦੈਲਾ ਤੇ ਦਰੀ ਇਕੱਠੇ ਹੀ ਵਿਛਾਏ ਹੋਏ ਸਨ। ਮੈਲੀ ਚਾਦਰ ਲੱਤਾਂ ਨਿਸਾਲ ਦੇ ਇਕੱਠੀਆਂ ਕਰਦੇ ਤੋਂ ਗੋਲਾ ਜਿਹਾ ਬਣ ਕੇ ਥੱਲੇ ਡਿੱਗੀ ਹੋਈ ਸੀ। "ਕੌਣ, ਸਿੰਦੀ?" ਬਚਨ ਸਿਉਂ ਨੂੰ ਜਿਵੇਂ ਧੀ ਦੀ ਖੁਸ਼ਬੂ ਆ ਗਈ ਹੋਵੇ, ਜਿਵੇਂ ਕੋਈ ਰੌਸ਼ਨੀ ਅੱਖਾਂ ਚੁੰਧਿਆ ਗਈ ਸੀ। "ਹਾਂ, ਤਕੜਾ ਏਂ ਬਾਪੂ?" ਸ਼ਿੰਦਰ ਅੱਖਾਂ ਪੂੰਝ ਸਿਰ ਪਲਸਾਉਣ ਲਈ ਨੀਵੀਂ ਹੋਈ। ਉਦੋਂ ਤੱਕ ਬਾਹਰ ਸ਼ਿੰਦਰ ਦੀ ਮਾਂ, ਭਰਜਾਈ ਬੈਠਕ ਦੇ ਬਾਰ 'ਚ ਆ ਖੜ੍ਹੀਆਂ, ਜਿਨ੍ਹਾਂ ਹਨੇਰੇ ਨੂੰ ਹੋਰ ਗੂੜ੍ਹਾ ਕਰ ਦਿੱਤਾ। ਰਹਿੰਦਾ ਚਾਨਣ ਵੀ ਜਿਵੇਂ ਝੀਥਾਂ ਵਿੱਚ ਫਸਦੀ ਬਾਹਰ ਨਿਕਲ ਗਿਆ। ਧੀ ਨੂੰ ਵੇਖ ਗੇਬੋ ਦਾ ਬੁੱਢਾ ਚਿਹਰਾ ਲਾਲੀ ਮਾਰਨ ਲੱਗਿਆ। ਭਰਜਾਈ ਨੇ ਅੱਗੇ ਹੋ ਕੇ ਸਿੰਦਰ ਦੇ ਪੈਰੀਂ ਹੱਥ ਲਾਏ, ਗਲੇ ਮਿਲੀ। ਹਾਲਾਂਕਿ ਭਰਜਾਈ ਸ਼ਿੰਦਰ ਤੋਂ ਵੱਡੀ ਸੀ। ਮਾਂ ਧੀ ਨੂੰ ਘੁੱਟ ਕੇ ਮਿਲੀ, ਜਵਾਈ ਦਾ ਹਾਲ-ਚਾਲ ਪੁੱਛਿਆ। "ਨਾ ਤੁਸੀਂ ਮੈਨੂੰ ਬਾਪੂ ਬਿਮਾਰ ਦੀ ਖ਼ਬਰ ਈ ਨਹੀਂ ਕੀਤੀ, ਕੀ ਹਾਲ ਹੋਇਆ ਪਿਆ ਬਾਪੂ ਜੀ ਦਾ? ਕਿਤੇ ਦਿਖਾਇਆ ਨਹੀਂ?" ਸਿੰਦਰ ਨੇ ਸਵਾਲਾਂ ਦੀ ਝੜੀ ਲਗਾ ਦਿੱਤੀ। "ਨੀ ਕੁਛ ਨਹੀਂ ਹੋਇਆ ਤੇਰੇ ਬਾਪੂ ਨੂੰ, ਨਖਰੇ ਕਰਦਾ। ਪਿੰਡ ਵਾਲੇ ਡਾਕਟਰ ਤੋਂ ਲਵਾਏ ਆ ਬਥੇਰੇ ਟੀਕੇ, ਕਿਤੇ ਨਹੀਂ ਮਰ ਚੱਲਿਆ ਇਹ। ਬਥੇਰਾ ਲਹੂ ਪੀਂਦਾ ਸਾਡਾ ਸਾਰਾ ਦਿਨ।" ਗੇਬੋ ਦੀ ਪਹਿਲਾਂ ਤੋਂ ਹੀ ਬਚਨੇ ਨਾਲ ਬਣੀ ਨਹੀਂ ਸੀ।
24 ਘੰਟੇ ਮੂੰਹ ਵੱਟਿਆ ਹੀ ਰਹਿੰਦਾ ਸੀ ਗੇਬੋ ਦਾ, ਕਦੇ ਹੱਸ ਕੇ ਨਹੀਂ ਬੋਲੀ ਸੀ। ਦੋਨੇ ਜਵਾਕਾਂ ਕੋਲ ਵੀ ਸਾਰੀ ਉਮਰ ਬਚਨੇ ਨੂੰ ਭੰਡਦੀ ਸੀ। ਇਸ ਗੱਲ ਤੋਂ ਛਿੰਦਰ ਭਲੀ ਭਾਂਤ ਜਾਣੂ ਸੀ। ਬਚਨੇ ਦਾ ਸੁਭਾਅ ਵੀ ਅੱਖੜ ਹੀ ਸੀ। ਛਿੰਦਰ ਨੂੰ ਬਚਨੇ ਨੇ ਕਦੇ ਬਹੁਤਾ ਪਿਆਰ ਨਹੀਂ ਕੀਤਾ ਸੀ। ਹਮੇਸ਼ਾ ਜੰਗੇ ਨੂੰ ਹੀ ਮੋਢਿਆਂ 'ਤੇ ਚੁੱਕੀ ਰੱਖਦਾ, ਗੱਲ-ਗੱਲ 'ਤੇ ਛਿੰਦੀ ਨੂੰ ਝਿੜਕਦਾ ਰਹਿੰਦਾ। ਲੱਤਾਂ 'ਤੇ ਬਿਠਾ ਕੇ ਜੰਗੇ ਨੂੰ ਝੂਟੇ ਦਿੰਦਾ। ਜੇਕਰ ਛਿੰਦਰ ਕਹਿੰਦੀ ਕਿ ਬਾਪੂ ਮੈਂ ਵੀ ਝੂਟੇ ਲੈਣੇ ਆ, ਤਾਂ ਬਚਨਾ ਛਿੰਦੀ ਵੱਲ ਐਸੀਆਂ ਅੱਖਾਂ ਕੱਢਦਾ ਕਿ ਡਰਦੀ ਮਾਰੀ ਤਖ਼ਤੇ ਓਹਲੇ ਜਾ ਖੜੋਂਦੀ। ਛਿੰਦੀ ਨੂੰ ਸਮਝ ਨਾ ਲੱਗਦੀ ਕਿ ਬਾਪੂ ਆਖਰ ਉਹਨੂੰ ਝਿੜਕਦਾ ਰਹਿੰਦਾ ਹੈ ਤੇ ਵੀਰੇ ਨੂੰ ਕਿਉਂ ਨਹੀਂ ਝਿੜਕਦਾ। ਬਚਨੇ ਨੇ ਛਿੰਦੀ ਨੂੰ ਮਸਾਂ 10ਵੀਂ ਤੱਕ ਹੀ ਪੜ੍ਹਨ ਦਿੱਤਾ, ਪਰ ਜੰਗੇ ਨੂੰ ਕਾਲਜ ਵੀ ਲਾਇਆ, ਜਿੱਥੇ ਉਹਨੇ ਪੜ੍ਹਨ ਦੀ ਜਗ੍ਹਾ ਲੜਾਈਆਂ ਹੀ ਕੀਤੀਆਂ। ਆਥਣ ਨੂੰ ਜੰਗਾ ਸ਼ਰਾਬ ਦਾ ਰੱਜਿਆ ਘਰ ਵੜਿਆ। ਟਰੈਕਟਰ ਨੂੰ ਦਿੱਤੀ ਬੇਹਿਸਾਬੀ ਰੇਸ ਨੇ ਪਸ਼ੂਆਂ ਨੂੰ ਗੇੜੇ ਪਾ ਦਿੱਤਾ। ਉਤਰਨਸਾਰ ਜੰਗੇ ਨੇ ਦੋਨੇ ਭਾਣਜਿਆਂ ਨੂੰ ਵਾਰੀ-ਵਾਰੀ ਕੰਨਾਂ ਕੋਲੋਂ ਸਿਰ ਫੜ ਕੇ ਉਤਾਂਹ ਚੁੱਕਿਆ ਤੇ ਬੋਲਿਆ, "ਓ ਮੇਰੇ ਪੁੱਤ, ਆਜੋ ਤੁਹਾਨੂੰ ਨਾਨਕੇ ਦਿਖਾਵਾਂ।" ਉਰਲ-ਉਰਲ ਕਰਦੇ ਨੇ ਛਿੰਦੀ ਤੋਂ ਭਣੋਈਏ ਦਾ ਹਾਲ ਪੁੱਛਿਆ, ਜਿਹਦੇ 'ਚ ਹਾਲ-ਚਾਲ ਪੁੱਛਣ ਨਾਲੋਂ ਗਾਲ੍ਹਾਂ ਜ਼ਿਆਦਾ ਕੱਢੀਆਂ, ਜਿਹਨੂੰ ਛਿੰਦਰ ਹੱਸ-ਹੱਸ ਟਾਲਦੀ ਰਹੀ। "ਬਾਈ, ਬਾਪੂ ਮੈਨੂੰ ਜ਼ਿਆਦਾ ਢਿੱਲਾ ਲੱਗਦਾ, ਆਪਾਂ ਸ਼ਹਿਰ ਦਿਖਾ ਆਈਏ ਤੜਕੇ। ਪਤਾ ਲੱਗ ਜੂ ਨੁਕਸ ਦਾ ਨਾਲੇ, ਅੱਧਾ ਤਾਂ ਬੰਦਾ ਘਰੋਂ ਨਿਕਲਿਆਂ ਊਈਂ ਠੀਕ ਹੋ ਜਾਂਦਾ। ਸੱਚੀਂ ਮੈਨੂੰ ਤਾਂ ਬਾਹਲਾ ਡਰ ਲੱਗਿਆ ਬਾਪੂ ਦੀ ਹਾਲਤ ਵੇਖ ਕੇ। ਅੱਜ-ਕੱਲ੍ਹ 100 ਬਿਮਾਰੀਆਂ ਨੇ, ਕਿਹੜਾ ਪਤਾ ਚੱਲਦਾ।" ਛਿੰਦਰ ਅੱਧੀਆਂ ਗੱਲਾਂ ਭਰਾ ਨਾਲ ਤੇ ਅੱਧੀਆਂ ਆਪਣੇ ਆਪ ਨਾਲ ਕਰ ਰਹੀ ਸੀ। ਜੰਗੇ ਵੱਲ ਵੇਖਿਆ ਤਾਂ ਉਹ ਕਦੋਂ ਦਾ ਘੁਰਾੜੇ ਮਾਰ ਰਿਹਾ ਸੀ। "ਬੀਬੀ, ਰੋਜ਼ ਦਾ ਇਹੀ ਹਾਲ ਐ, ਕਦੇ ਜਵਾਕਾਂ ਕੋਲ ਹੋਸਟਲ ਵੀ ਨਹੀਂ ਗਏ ਇਹ ਤਾਂ," ਭਰਜਾਈ ਕੋਲ ਖੜ੍ਹੀ ਬੋਲੀ, ਜਿਹਦਾ ਇੱਕ ਪੈਰ ਮੰਜੇ ਦੀ ਬਾਹੀ 'ਤੇ ਧਰਿਆ ਤੇ ਗੋਡੇ 'ਤੇ ਕੂਹਣੀ ਰੱਖ ਸੱਜੇ ਹੱਥ 'ਤੇ ਮੂੰਹ ਟਿਕਾਇਆ ਹੋਇਆ ਸੀ। ਉਸ ਨੂੰ ਵੀ ਬਾਪੂ ਨਾਲੋਂ ਜਵਾਕਾਂ ਦਾ ਵੱਧ ਫਿਕਰ ਸੀ। "ਆ ਜਾ ਕੁੜੇ ਛਿੰਦੀਏ, ਕੋਈ ਦੋ ਗੱਲਾਂ ਮੇਰੇ ਨਾਲ ਵੀ ਕਰ ਲੈ ਕਿ ਸਾਰੀਆਂ ਭਰਾ ਭਰਜਾਈ ਨਾਲ ਹੀ ਕਰਨੀਐਂ?" ਗੇਬੋ ਨੇ ਚੌਂਕੇ 'ਚੋਂ ਛਿੰਦੀ ਨੂੰ ਆਵਾਜ਼ ਮਾਰੀ। ਰਾਤ ਨੂੰ ਛਿੰਦੀ ਨੂੰ ਨੀਂਦ ਨਾ ਆਈ। ਤਿੰਨ ਚਾਰ ਗੇੜੇ ਬਾਪੂ ਕੋਲ ਕੱਢ ਆਈ। ਛਿੰਦੀ ਦਾ ਜਿਵੇਂ ਕਾਲਜਾ ਖੁੱਸ ਰਿਹਾ ਸੀ। ਹੌਲ ਜਿਹੇ ਪੈ ਰਹੇ ਸਨ, ਚਿੱਤ ਬਾਹਰ ਨੂੰ ਆ ਰਿਹਾ ਸੀ। ਉਸ ਨੂੰ ਪਿਛਲੇ ਸਾਲ ਵੇਖੇ ਬਾਪੂ ਨਾਲੋਂ ਬਾਪੂ ਵਿੱਚ ਅੱਧ ਵੀ ਨਹੀਂ ਦਿਖ ਰਿਹਾ ਸੀ। ਤੜਕੇ 4 ਵਜੇ ਬਿਨਾਂ ਚਾਹ ਪੀਤਿਆਂ ਹੀ ਛਿੰਦਰ ਬਾਪੂ ਦੀ ਬੈਠਕ ਸਾਫ਼ ਕਰਨ ਜਾ ਲੱਗੀ। ਝਾੜਾ ਪੂੰਝੀ ਕਰਕੇ ਫਰਸ਼ 'ਤੇ ਤਿੰਨ ਚਾਰ ਵਾਰ ਪੋਚਾ ਲਾਇਆ, ਪਿਸ਼ਾਬ ਵਾਲਾ ਡੱਬਾ ਚੁੱਕ ਬਾਹਰ ਨਾਲੀ ਵਿੱਚ ਡੋਲ੍ਹਿਆ।
ਲੈ ਨੀ ਕੁੜੀਏ, ਬੰਨ੍ਹ ਧਾਗਾ ਜਿਹੜਾ ਬੰਨ੍ਹਣਾ ਏ, ਮੈਂ ਸ਼ਹਿਰ ਜਾਣਾ ਸੀਤੇ ਨਾਲ। ਉਹਨੂੰ ਜੀਪ ਦੁਆ ਕੇ ਲਿਆਉਣੀ ਏ, ਕੱਲ੍ਹ ਦਾ ਮਗਰ ਪਿਆ, ਚੱਲ ਬਾਈ, ਚੱਲ ਬਾਈ। ਓ ਬੀਬੀ, ਛਿੰਦੀ ਨੂੰ ਵਧੀਆ ਸੂਟ, ਨਾਲੇ ਭਾਣਜਿਆਂ ਦੇ ਲੀੜੇ ਤੇ 10,000 ਰੁਪਈਆ ਦੇ ਦੀਂ। ਐਨਕੀਂ ਕੁੜੀਏ ਗੋਨੇ ਆਲੇ ਪਲਾਟ ਵੇਚੇ ਆ ਦੋ, ਧਰਮ ਨਾਲ ਨਜ਼ਾਰਾ ਈ ਆ ਗਿਆ, ਨੋਟਾਂ ਦੀ ਪੰਡ ਲਿਆਂਦੀ। ਹਾਂ ਬਾਈ, ਅਸੀਂ ਵੀ ਪਲਾਟ ਲਿਆ ਮਲੋਟ। ਇਹਨਾਂ ਦੇ ਡੈਡੀ ਵੀ ਕਹਿੰਦੇ ਸੀ ਬਹੁਤ ਮਹਿੰਗਾ ਹੋ ਗਿਆ। ਤੇ ਵੀਰ ਗੱਲ ਸੁਣ, ਤੂੰ ਰਾਤ ਵੀ ਛੇਤੀ ਸੌਂ ਗਿਆ? ਬਾਪੂ ਨੂੰ ਦਵਾਈ। ਹਾਲੇ ਗੱਲ ਛਿੰਦਰ ਦੇ ਮੂੰਹ 'ਚ ਹੀ ਕਿ ਜੰਗਾ ਵਿੱਚੋਂ ਹੀ ਬੋਲਿਆ, ਉਹ ਕਿਉਂ ਕੁੜੇ ਤੂੰ ਐਵੇਂ ਫਿਕਰ ਕਰਦੀ ਐਂ? ਐ ਨਹੀਂ ਮਰਦੇ ਹੁੰਦੇ ਜੱਟ। ਬਥੇਰੀ ਕਰੜੀ ਹੱਡੀ ਦਾ ਬੁੜ੍ਹਾ। ਨਾਲੇ ਹੁਣ ਮਰ। ਤੇ ਛਿੰਦੀ ਨੇ ਜੰਗੇ ਦੇ ਮੂੰਹ ਤੇ ਹੱਥ ਰੱਖ ਦਿੱਤਾ। ਐ ਨਹੀਂ ਆਖੀਂਦਾ ਹੁੰਦਾ ਵੀਰ, ਕੀ ਪਤਾ ਕਿਹੜੇ ਵੇਲੇ ਦੀ ਪੂਰੀ ਹੋ ਜਾਣੀ ਹੁੰਦੀ ਐ। ਜੰਗਾ ਰੱਖੜੀ ਬਣਾ ਕੇ ਛੇਤੀ-ਛੇਤੀ ਤਿਆਰ ਹੋ ਕੇ ਸੀਤੇ ਦੇ ਘਰ ਵੱਲ ਨਿਕਲ ਗਿਆ। ਛਿੰਦੀ ਸੋਚਾਂ ਵਿੱਚ ਡੁੱਬੀ ਨੇ ਰੋਟੀ ਵੀ ਨਾ ਖਾਧੀ। ਮਾਂ ਗੈਬੋ ਨਾਲ ਫੇਰ ਬਾਪੂ ਨੂੰ ਡਾਕਟਰ ਕੋਲ ਲਿਜਾਣ ਦੀ ਗੱਲ ਤੋਰੀ, ਪਰ ਗੈਬੋ ਨੇ ਕੋਈ ਨਹੀਂ ਲੈ ਜਾਂਗੇ ਕਹਿ ਕੇ ਆਪਣੀ ਕੋਈ ਹੋਰ ਗੱਲ ਤੋਰ ਲਈ। ਨੀ ਛਿੰਦੀ, ਸੱਚ ਮੈਂ ਤਾਂ ਪੁੱਛਣਾ ਹੀ ਭੁੱਲ ਗਈ, ਕਿੰਨੇ ਦਿਨ ਲਾਵੇਂਗੀ? ਬਸ ਬੀਬੀ, ਅੱਜ ਹੀ ਜਾਣਾ, ਜਵਾਕਾਂ ਦੇ ਕੱਚੇ ਪੇਪਰ ਚੱਲੀ ਜਾਂਦੇ ਐ। ਚਾਹ ਵੇਲੇ ਬਚਨੇ ਕੇ ਬਾਰ ਮੂਹਰੇ ਇੱਕ ਚਿੱਟੀ ਨੀਲੀਆਂ ਧਾਰੀਆਂ ਵਾਲੀ ਗੱਡੀ ਆ ਰੁਕੀ, ਜਿਸ 'ਚੋਂ ਡਾਕਟਰੀ ਲੀੜੇ ਪਾਈ ਦੋ ਕੁੜੀਆਂ ਉਤਰੀਆਂ। ਛਿੰਦਰ ਦਾ ਇਸ਼ਾਰਾ ਪਾ ਦੋਨਾਂ ਤੇ ਤੀਜੇ ਡਰਾਈਵਰ ਨੇ ਬਚਨ ਸਿਉਂ ਨੂੰ ਮੰਜੇ ਸਮੇਤ ਬੈਠਕ 'ਚੋਂ ਬਾਹਰ ਕੱਢਿਆ ਤੇ ਬੜੇ ਪ੍ਰੇਮ ਨਾਲ ਚੁੱਕ ਕੇ ਗੱਡੀ ਵਿੱਚ ਪਾ ਲਿਆ। ਝੋਲਾ ਚੱਕ ਤੇ ਦੋਨਾਂ ਜਵਾਕਾਂ ਦੀਆਂ ਬਾਹਾਂ ਫੜ ਛਿੰਦਰ ਵੀ ਗੱਡੀ 'ਚ ਜਾ ਬੈਠੀ, ਨਾ ਕਿਸੇ ਨੂੰ ਸਤਿ ਸ਼੍ਰੀ ਅਕਾਲ ਤੇ ਬਿਨਾਂ ਗਲੇ ਮਿਲਿਆਂ। ਗੱਡੀ ਲੱਖੀਸਰ ਵਾਲੀ ਸੜਕ ਤੇ ਮਲੋਟ ਵੱਲ ਹੋ ਤੁਰੀ। ਗੇਬੋ ਤੇ ਉਹਦੀ ਨੂੰਹ ਦੇਖਦੀਆਂ ਰਹਿ ਗਈਆਂ। ਰਸਤੇ ਵਿੱਚ ਗੱਡੀ ਵਾਲੇ ਸਟ੍ਰੈਚਰ ਤੇ ਪਏ ਬਚਨ ਦੇ ਇਕੱਠੇ ਕੀਤੇ ਗੋਡਿਆਂ ਨੂੰ ਫੜੀ ਬੈਠੀ ਛਿੰਦਰ ਨੂੰ ਬਚਨ ਸਿਉਂ ਜਿਵੇਂ ਕਹਿ ਰਿਹਾ ਹੋਵੇ, ਝੂਟੇ ਮਾਟੇ ਖੰਡ ਘਿਓ ਖਾਟੇ, ਝੂਟੇ ਮਾਟੇ, ਝੂਟੇ ਮਾਟੇ। ਇਹ ਜਿਹੜੀ ਕਹਾਣੀ ਹੈ ਰਜਿੰਦਰ ਢਿੱਲੋਂ ਬਾਜਾਖਾਨਾ ਦੁਆਰਾ ਲਿਖੀ ਗਈ ਹੈ ਤੇ ਬਹੁਤ ਹੀ ਵਧੀਆ ਕਹਾਣੀ ਹੈ। ਇਹ ਇੱਕ ਸਾਡੀ ਤਰਾਸਦੀ ਨੂੰ ਵੀ ਪੇਸ਼ ਕਰਦੀ ਹੈ ਕਿ ਅਸੀਂ ਆਪਣੇ ਜਿਹੜੇ ਮਾਂ-ਬਾਪ ਨੇ ਉਹਨਾਂ ਦਾ ਧਿਆਨ ਨਹੀਂ ਰੱਖਦੇ, ਜਦ ਕਿ ਜਦੋਂ ਅਸੀਂ ਛੋਟੇ ਹੁੰਦੇ ਹਾਂ ਤਾਂ ਸਾਡੇ ਮਾਂ-ਬਾਪ ਸਾਡੇ ਲਈ ਪਤਾ ਨਹੀਂ ਆਪਣੀਆਂ ਕਿੰਨੀਆਂ ਕੁ ਰੀਝਾਂ ਨੂੰ ਮਾਰ ਕੇ, ਆਪਣੇ ਸੁਪਨਿਆਂ ਨੂੰ ਮਾਰ ਕੇ ਸਾਡੇ ਸੁਪਨਿਆਂ ਨੂੰ ਪੂਰੇ ਕਰਦੇ ਨੇ, ਤੇ ਜਦੋਂ ਸਾਡਾ ਟਾਈਮ ਆਉਂਦਾ ਉਹਨਾਂ ਦੇ ਸੁਪਨਿਆਂ ਨੂੰ ਪੂਰੇ ਕਰਨ ਦਾ, ਅਸੀਂ ਉਹਨਾਂ ਤੋਂ ਮੁਨਕਰ ਹੋ ਜਾਂਦੇ ਹਾਂ। ਸਾਨੂੰ ਉਹਨਾਂ ਦੇ ਵਿੱਚੋਂ ਮੁਸ਼ਕ ਆਉਣ ਲੱਗ ਜਾਂਦਾ। ਇਹ ਨਾ ਕਰਿਆ ਕਰੋ। ਧੰਨਵਾਦ।